ਤੁਸੀਂ ਦੇਖ ਰਹੇ ਹੋ ਦਾ ਵਾਰ ਤੇ ਮੈਂ ਦਲਜੀਤ ਚੌਹਾਨ। ਦੋਸਤੋ, ਅਸੀਂ ਅਕਸਰ ਕੋਸ਼ਿਸ਼ ਕਰਦੇ ਹਾਂ ਜਦੋਂ ਵੀ ਕਿਤੇ ਕੋਈ ਗੱਲ ਜਾਂ ਕੋਈ ਸਮਾਂ ਜਾਂ ਕੋਈ ਓਕੇਜ਼ਨ ਕੀਤਾ ਜਾਂਦਾ ਤੇ ਉਹਦੇ ਸੰਬੰਧ ਦੇ ਵਿੱਚ ਜਾ ਕੇ ਅਸੀਂ ਸੰਬੰਧਿਤ ਅਧਿਕਾਰੀ ਜਾਂ ਸੰਬੰਧਿਤ ਕਰਮਚਾਰੀ ਜਾਂ ਕੋਈ ਕਿਸੇ ਤਰ੍ਹਾਂ ਦਾ ਜਿਹੜਾ ਕੋਈ ਲੀਡਰ ਹੈ, ਪ੍ਰਤੀਨਿਧ, ਉਹਦੇ ਨਾਲ ਗੱਲਬਾਤ ਕਰਦੇ ਹਾਂ। ਸੋ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪ੍ਰਾਚੀਨ ਜਿਹੜਾ ਮੇਲਾ ਮਾਂ ਚਿੰਤਪੁਰਨੀ ਦੇ ਹਿਮਾਚਲ ਦੇ ਵਿੱਚ ਹੋ ਰਿਹਾ, ਜਿੱਥੋਂ ਬਹੁਤ ਸਾਰੀ ਸੰਗਤ ਵਾਇਆ ਹੁਸ਼ਿਆਰਪੁਰ ਹੋ ਕੇ ਜਾਂਦੀ ਹੈ ਤੇ ਜਿਹਦੇ ਲਈ ਸਿਵਲ ਪ੍ਰਸ਼ਾਸਨ ਹੁਸ਼ਿਆਰਪੁਰ ਤੇ ਪੁਲਿਸ ਪ੍ਰਸ਼ਾਸਨ ਹੁਸ਼ਿਆਰਪੁਰ ਤੇ ਨਾਲ ਦੀ ਨਾਲ ਊਨਾ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਲੜ ਕੇ ਰਲ ਕੇ ਜਿਹੜਾ ਕਾਰਵਾਈ ਕੀਤੀ ਜਾਂਦੀ ਹੈ ਤਾਂ ਕਿ ਸੁਰੱਖਿਆ ਵਿਵਸਥਾ ਨੂੰ ਵਧੀਆ ਤਰੀਕੇ ਨਾਲ ਚਲਾਇਆ ਜਾ ਸਕੇ ਔਰ ਕਿਸੇ ਵੀ ਤਰ੍ਹਾਂ ਦੇ ਯਾਤਰੂਆਂ ਨੂੰ ਕੋਈ ਵੀ ਦਿੱਕਤ ਨਾ ਹੋਵੇ। ਸੋ ਇਸ ਲੜੀ ਦੇ ਤਹਿਤ ਅੱਜ ਅਸੀਂ ਗੱਲ ਕਰਾਂਗੇ ਐਸਡੀਐਮ ਗੁਰਸਿਮਰਨਜੀਤ ਕੌਰ ਮੈਮ, ਜਿਹੜੇ ਹੁਸ਼ਿਆਰਪੁਰ ਦੇ ਵਿੱਚ ਹੈੱਡਕੁਆਟਰ ਤੇ ਨੇ, ਵੀ ਜਿਹੜੇ ਅੱਜ ਪੰਜਵਾਂ ਦਿਨ ਆ ਮਹਾਮਾਈ ਦੇ ਨਵਰਾਤਰਿਆਂ ਨੂੰ ਸੁਰੱਖਿਆ ਵਿਵਸਥਾ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਔਰ ਜਿਹੜੇ ਪੰਜ ਦਿਨ ਆ ਕਿਸ ਤਰ੍ਹਾਂ ਦਾ ਨਿਕਲਿਆ, ਉਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ। ਤੋਂ ਮੈਮ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਜੀ।
Thank you ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹਾਂ- ਰਾਹੀਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਆਖਦੀ ਹਾਂ। ਅ, ਇਹਦੇ ਵਿੱਚ ਤੁਸੀਂ ਅ, ਦੇਖੋ ਜੀ, ਸਾਡਾ ਜਿਹੜਾ ਆਪਣਾ ਚਿੰਤਪੁਰਨੀ ਮਾਤਾ ਜੀ ਦੇ ਮੇਲੇ ਨੇ, ਉਹ ਸਾਡੇ ਸਟਾਰਟ ਹੋ ਗਏ ਸੀ ਜੀ ਪੱਚੀ ਤਰੀਕ ਤੋਂ ਤੇ ਇਹ ਸਾਡੇ ਚੱਲਣਗੇ ਤਿੰਨ ਤਿੰਨ ਚਾਰ ਤਰੀਕ ਤੱਕ ਚੱਲਣਗੇ, ਲਗਾਤਾਰ ਚੱਲਣਗੇ।
ਜੀ।
ਆਵਾਜਾਈ ਜਿਹੜੀ ਸ਼ਰਧਾਲੂਆਂ ਦੀ ਜਿਹੜੀ ਹੈ ਹੁਸ਼ਿਆਰਪੁਰ ਤੋਂ ਹੁੰਦੇ ਹੋਏ ਜਾਏਗੀ ਜੀ। ਸੋ ਇਹਦੇ ਵਿੱਚ ਅਸੀਂ ਵੱਖ-ਵੱਖ ਤਰ੍ਹਾਂ ਦੇ ਪ੍ਰਬੰਧ ਕੀਤੇ ਨੇ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਪ੍ਰਸ਼ਾਸਨ ਵੱਲੋਂ ਜੋ ਬੇਅਰ ਮਿਨੀਮਮ ਚੀਜ਼ਾਂ ਹੁੰਦੀਆਂ ਨੇ, ਉਹਦੇ ਵਿੱਚ ਸਭ ਤੋਂ ਸਾਡੀ ਸਭ ਤੋਂ ਜਿਹੜੀ ਪਹਿਲੀ ਪ੍ਰਾਇਓਰਟੀ ਸੀ, ਉਹ ਸੀ ਰੋਡ ਦੀ ਰਿਪੇਅਰ।
ਜੀ welcome.
ਸੋ ਅਸੀਂ ਰੋਡ ਦੀ ਰਿਪੇਅਰ ਜਿਹੜੀ ਹੈ ਉਹ ਅਸੀਂ ਟਾਈਮਲੀ ਕਰਵਾ ਦਿੱਤੀ ਸੀ ਤਾਂ ਕਿ ਜਿਹੜੇ ਸ਼ਰਧਾਲੂਆਂ ਨੂੰ ਹੈ ਉਸ ਰਸਤੇ ਤੇ ਕੋਈ ਪ੍ਰੋਬਲਮ ਨਾ ਆਵੇ। ਉਸ ਤੋਂ ਬਾਅਦ ਵਿੱਚ ਜੀ ਜੋ ਸਾਫ਼ ਸਫਾਈ ਦੇ ਦਿਸ਼ਾ ਨਿਰਦੇਸ਼ ਸੀ, ਉਹ ਕਾਰਪੋਰੇਸ਼ਨ ਨੂੰ ਦਿੱਤੇ ਗਏ। ਉਸ ਤੋਂ ਬਾਅਦ ਵੀ ਜਿਹੜਾ ਆਪਣਾ ਲੰਗਰ ਕਮੇਟੀਆਂ ਨੇ, ਉਹਦੇ ਨਾਲ ਅਸੀਂ ਜਿਹੜੀਆਂ ਰੈਗੂਲਰਲੀ ਮੀਟਿੰਗਸ ਕੀਤੀਆਂ ਕਿ ਲੰਗਰ ਕਮੇਟੀਆਂ ਨੂੰ ਇਸ ਵਾਰ ਅਸੀਂ ਜਿਹੜੀ ਹੈ ਖਾਸ ਜਿਹੜੀ ਹੈ ਹਦਾਇਤ ਕੀਤੀ ਹੈ ਕਿ ਇਸ ਵਾਰ ਸਾਡਾ ਜਿਹੜਾ ਹੈ ਡੀਸੀ ਮੈਮ ਦੀ ਰਹਿਨੁਮਾਈ ਹੇਠ ਸਾਡਾ ਉਪਰਾਲਾ ਹੈ ਕਿ ਅਸੀਂ ਇਸ ਸਾਲ ਸੌ ਪ੍ਰਤੀਸ਼ਤ ਪਲਾਸਟਿਕ ਫ੍ਰੀ ਲੰਗਰ ਜਿਹੜੇ ਨੇ ਉਹ ਲਗਾਣੇ ਨੇ।
ਜੀ ਬਿਲਕੁਲ।
ਸੋ ਉਸ ਮੁਹਿੰਮ ਦੇ ਤਹਿਤ ਅਸੀਂ ਸਾਰਿਆਂ ਨੂੰ ਪਹਿਲਾਂ ਤਾਂ ਸੈਂਸਿਟਾਈਜ਼ ਕੀਤਾ, ਜਾਗਰੂਕ ਕੀਤਾ ਕਿ ਇਹਦੀ ਬਹੁਤ ਲੋੜ ਹੈ ਇਸ ਟਾਈਮ ਤੇ, ਕਿਉਂਕਿ ਜਿਹੜਾ ਹੈ ਦੇਖੋ ਸਾਰੇ ਸ਼ਰਧਾ ਭਾਵਨਾ ਦੇ ਨਾਲ ਲੰਗਰ ਜ਼ਰੂਰ ਲਗਾਉਂਦੇ ਨੇ, ਪਰ ਉਸ ਤੋਂ ਬਾਅਦ ਵਿੱਚ ਜਿਹੜਾ ਹੈ ਵੇਸਟ ਮੈਨੇਜਮੈਂਟ ਨਹੀਂ ਹੋ ਪਾਉਂਦਾ। ਪਲਾਸਟਿਕ ਜਿਹੜੀ ਹੈ ਉਹ ਇਦਾਂ ਹੀ ਜਿਹੜਾ ਹੈ ਐਨਵਾਇਰਮੈਂਟ ਦੇ ਵਿੱਚ ਰਹਿ ਜਾਂਦੀ ਹੈ, ਜਿਹਨੂੰ ਬਾਅਦ ਵਿੱਚ ਜਿਹੜਾ ਹੈ ਪਸ਼ੂ ਪੰਛੀ ਖਾਂਦੇ ਨੇ ਤੇ ਉਹ ਜਿਹੜਾ ਹੈ ਉਹਨਾਂ ਦਾ ਅ, ਆਪਣਾ ਨੁਕਸਾਨ ਜਿਹੜਾ ਉਹ ਅਲੱਗ ਹੁੰਦਾ, ਵਾਤਾਵਰਨ ਦਾ ਨੁਕਸਾਨ ਤਾਂ ਹੁੰਦਾ ਹੀ ਹੈ। ਸੋ ਇਸ ਵਾਰ ਜਿਹੜਾ ਸਾਡਾ ਖਾਸ ਉਪਰਾਲਾ ਇਹ ਸੀ ਕਿ ਅਸੀਂ ਇਹਨੂੰ ਸੌ ਪ੍ਰਤੀਸ਼ਤ ਜਿਹੜਾ ਆ ਪਲਾਸਟਿਕ ਫ੍ਰੀ ਰੱਖਣਾ ਆ। ਸਾਡੀ ਲੰਗਰ ਦੀ ਪਰਮਿਸ਼ਨ ਜਿਹੜੀ ਮੇਰੇ ਦਫ਼ਤਰ ਤੋਂ ਜਾਰੀ ਹੁੰਦੀ ਹੈ, ਉਹਦੇ ਵਿੱਚ ਵੀ ਇਹ ਸਖਤ ਹਦਾਇਤ ਸੀ। ਨਾਲ ਹੀ ਅਸੀਂ ਸਪੈਸ਼ਲ ਟੀਮਾਂ ਵੀ ਜਿਹੜੀਆਂ ਗਠਿਤ ਕੀਤੀਆਂ ਹੋਈਆਂ ਨੇ, ਜਿਹਦੇ ਵਿੱਚ ਕਿ ਕਾਰਪੋਰੇਸ਼ਨ ਤੋਂ, ਅ, ਪ੍ਰਦੂਸ਼ਣ ਕੰਟਰੋਲ ਬੋਰਡ ਤੋਂ ਜਾਂ ਫਿਰ ਕਹਿ ਲਓ ਕਿ ਜਿਹੜੇ ਸਾਡੇ ਹੋਰ ਵੀ ਕੰਸਰਨ ਡਿਪਾਰਟਮੈਂਟਸ ਨੇ, ਉਹ ਸਾਰੇ ਅਸੀਂ ਉਹਨਾਂ ਦੀਆਂ ਕੁਇਕ ਰਿਸਪੌਂਸ ਟੀਮਸ ਬਣਾਈਆਂ ਨੇ ਜੀ, ਜਿਹੜੀਆਂ ਇਹਨਾਂ ਲੰਗਰਾਂ ਦੀਆਂ ਚੈਕਿੰਗ ਕਰਦੀਆਂ ਨੇ ਤੇ ਨਾਲ ਹੀ ਜਿਹੜੇ ਤੁਹਾਡੇ ਲਾਊਡ ਸਪੀਕਰ ਦੀ ਪਰਮਿਸਿਬਲ ਲਿਮਿਟ ਹੈ ਉਹਦੀ ਵੀ ਚੈਕਿੰਗ ਕਰਦੇ ਆ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ, ਕੋਈ ਵੀ ਆਪਸ ਦੇ ਵਿੱਚ ਕੋਈ ਲੜਾਈ ਝਗੜਾ ਨਾ ਹੋਵੇ।
ਇਸ ਤੋਂ ਬਾਅਦ ਵਿੱਚ ਜੀ ਮੈਡੀਕਲ ਫੈਸਿਲਿਟੀਜ਼ ਤੇ ਆ ਜਾਂਦੇ ਹਾਂ ਅਸੀਂ। ਸੋ ਮੈਡੀਕਲ ਫੈਸਿਲਿਟੀਜ਼ ਵਾਸਤੇ ਅਸੀਂ ਵੱਖ-ਵੱਖ ਟੀਮਾਂ ਜਿਹੜੀਆਂ ਨੇ ਉਹ ਗਠਿਤ ਕੀਤੀਆਂ ਹੋਈਆਂ ਨੇ, ਜਿਹੜੀਆਂ ਚੌਵੀ ਘੰਟੇ ਦੇ ਹਿਸਾਬ ਦੇ ਨਾਲ ਡਿਊਟੀ ਰੋਸਟਰ ਵਾਈਜ਼ ਜਿਹੜਾ ਆ ਨੇ ਆਪਣਾ ਤਾਇਨਾਤ ਨੇ। ਨਾਲ ਹੀ ਜਿਹੜਾ ਆ ਇਸ ਵਾਰ ਰੈੱਡ ਕਰਾਸ ਵੱਲੋਂ ਜਿਹੜਾ ਖਾਸ ਉਪਰਾਲਾ ਕਿਆ ਕੀਤਾ ਗਿਆ ਆ, ਉਹਨਾਂ ਨੇ ਇੱਕ ਟੈਂਟ ਲਗਾਇਆ ਹੈ, ਸਪੈਸ਼ਲ ਟੈਂਟ ਲਗਾਇਆ, ਜਿਹਦੇ ਵਿੱਚ ਯਾਤਰੀਆਂ ਦੀ ਸਹੂਲਤ ਵਾਸਤੇ ਅਸੀਂ ਕਿੱਟ ਤਿਆਰ ਕੀਤੀ, ਜਿਹਦੇ ਵਿੱਚ ਕਈ ਵਾਰ ਜਿਵੇਂ ਅਸੀਂ ਦੇਖਦੇ ਹਾਂ ਕਿ ਬਰਸਾਤੀ ਮੌਸਮ ਹੋਣ ਕਰਕੇ ਕਿਸੇ ਨੂੰ ਕੋਈ ਓਡੋਮੋਸ ਦੀ ਲੋੜ ਪੈ ਗਈ, ਜਾਂ ਫਿਰ ਕੋਈ ਜਿਵੇਂ ਆਪਾਂ ਸਪੈਸ਼ਲ ਇਨੀਸ਼ੀਏਟਿਵ ਲਿਆ ਹੈ ਜੀ, ਅਸੀਂ ਇਸ ਵਾਰ ਸੈਨੀਟਰੀ ਪੈਡਸ ਵੀ ਇਨਕਲੂਡ ਕੀਤੇ ਨੇ ਉਹ ਸਪੈਸ਼ਲ ਬਾਕਸਿਸ ਦੇ ਵਿੱਚ। ਅਸੀਂ ਜਿਹੜਾ ਆ ਕੋਈ ਸਾਬਣ, ਤੁਹਾਡਾ ਡਿਟਰਜੈਂਟ, ਟੁੱਥਪੇਸਟ, ਟੁੱਥਬਰਸ਼, ਇਹ ਸਾਰਾ ਕੁਝ ਜਿਹੜਾ ਹੈ ਅਸੀਂ ਇਨਕਲੂਡ ਕਰਕੇ ਇੱਕ ਉਹ ਸਪੈਸ਼ਲ ਕਿੱਟਾਂ ਜਿਹੜੀਆਂ ਨੇ ਉਹ ਬਣਾਈਆਂ ਨੇ ਰੈੱਡ ਕਰਾਸ ਨੇ। ਨਾਲ ਹੀ ਜਿਹੜਾ ਹੈ ਰੈੱਡ ਕਰਾਸ ਦੇ ਜਿਹੜੇ ਵਲੰਟੀਅਰਸ ਨੇ ਉਹ ਆਉਣ ਵਾਲੇ ਜਾਣ ਵਾਲੇ ਸ਼ਰਧਾਲੂਆਂ ਨੂੰ ਜਿਹੜੀਆਂ ਨੇ ਹੰਡਰਡ ਪਰਸੈਂਟ ਪਲਾਸਟਿਕ ਫ੍ਰੀ ਜਿਹੜਾ ਅਸੀਂ ਲੰਗਰ ਦੀ ਜਿਹੜਾ ਅਸੀਂ ਰੱਖਣਾ ਹੈਗਾ ਆ, ਉਹਦੇ ਵਾਸਤੇ ਸੈਂਸਿਟਾਈਜ਼ ਵੀ ਕਰਦੇ ਆ। ਨਾਲ ਹੀ ਜੀ ਇਹਦੇ ਵਿੱਚ ਅਸੀਂ ਪਹਿਲੀ ਵਾਰ ਜਿਹੜਾ ਇਹ ਉਪਰਾਲਾ ਹੋਇਆ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਕਿ ਅਸੀਂ ਚੜ੍ਹਦਾ ਸੂਰਜ, ਜੋ ਸਾਡੇ ਡੀਸੀ ਮੈਮ ਦਾ ਇਨੀਸ਼ੀਏਟਿਵ ਹੈ, ਉਹਦੇ ਵਿੱਚ ਬਹੁਤ ਸਾਰੇ ਐਨ ਜੀ ਓਜ਼ ਤੇ ਨਾਲ ਸਾਡੇ ਜਿਹੜੇ ਸਿਟੀਜ਼ਨਸ ਨੇ ਜਾਂ ਸਿਵਲ ਡਿਫੈਂਸ ਦੇ ਵਲੰਟੀਅਰਸ ਨੇ ਉਹ ਸਾਡੇ ਨਾਲ ਜੁੜੇ ਹੋਏ ਨੇ, ਜੋ ਦਿਨ ਰਾਤ ਉੱਥੇ ਸੇਵਾ ਕਰ ਰਹੇ ਨੇ। ਸਿਵਲ ਡਿਫੈਂਸ ਵਲੰਟੀਅਰਸ ਵੱਲੋਂ ਖਾਸ ਉਪਰਾਲਾ ਇਸ ਵਾਰ ਇਹ ਵੀ ਕੀਤਾ ਗਿਆ ਹੈ ਕਿ ਉਹ ਟ੍ਰੈਫਿਕ ਕੰਟਰੋਲ ਵਾਸਤੇ ਵੀ ਜਿਹੜੀ ਹੈ ਪੁਲਿਸ ਦੀ ਖਾਸ ਜਿਹੜੀ ਹੈ ਹੈਲਪ ਕਰ ਰਹੇ ਨੇ, ਕਿਉਂਕਿ ਇਸ ਰੋਡ ਦੇ ਉੱਤੇ ਜਿਹੜਾ ਆ ਸਾਨੂੰ ਮੋਸਟ ਇੰਪੋਰਟੈਂਟ ਜਾਂ ਕਹਿ ਲਓ ਕਿ ਜਿਹੜੀ ਫਰੀਕੁਐਂਟਲੀ ਜਿਹੜੀ ਕੰਪਲੇਂਟ ਆਉਂਦੀ ਉਹ ਟ੍ਰੈਫਿਕ ਦੀ ਹੀ ਆਉਂਦੀ ਹੈ।
ਜ਼ਿਆਦਾ ਜ਼ਿਆਦਾ।
ਸੋ ਇਸ ਕਰਕੇ ਜਿਹੜਾ ਹੈ ਅਸੀਂ ਇਹਨਾਂ ਨੂੰ ਚੌਵੀ ਘੰਟੇ ਦੇ ਹਿਸਾਬ ਦੇ ਨਾਲ ਇਹਨਾਂ ਦੀ ਵੀ ਅਸੀਂ ਜਿਹੜੀ ਹੈ ਸ਼ਮੂਲੀਅਤ ਜਿਹੜੀ ਹੈ ਉਹ ਕਰ ਰਹੇ ਹਾਂ, ਤਾਂ ਜੋ ਇਹ ਤਾਂ ਜੋ ਜਿਹੜਾ ਸਾਡਾ ਪ੍ਰਸ਼ਾਸਨ ਦਾ ਸਹਿਯੋਗ ਵੀ ਹੋ ਸਕੇ, ਪੁਲਿਸ ਦਾ ਸਹਿਯੋਗ ਵੀ ਹੋ ਸਕੇ ਤੇ ਨਾਲੇ ਜਿਹੜੇ ਵਲੰਟੀਅਰਸ ਨੇ ਉਹ ਵੀ ਆਪਣੀ ਜਿਹੜੀ ਸੇਵਾ ਸ਼ਰਧਾ ਭਾਵਨਾ ਹੈ ਉਹਦਾ ਜਿਹੜਾ ਹੈ ਵਖਿਆਨ ਕਰ ਸਕਣ। ਇਸ ਤੋਂ ਬਾਅਦ ਵਿੱਚ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਸ਼ਰਧਾਲੂਆਂ ਨੂੰ ਇਸ ਚੀਜ਼ ਵਾਸਤੇ ਬੇਨਤੀ ਵੀ ਕਰਨਾ ਚਾਹਾਂਗੀ ਕਿ ਹੁਣ ਤੱਕ ਸਾਡੇ ਜਿਹੜੇ ਪੰਜ ਦਿਨ ਨੇ ਬਹੁਤ ਅੱਛੇ ਗੁਜ਼ਰੇ ਨੇ। ਜਿਹੜੇ ਆਉਣ ਵਾਲੇ ਪੰਜ ਨੇ ਉਹਦੇ ਵਿੱਚ ਅਸੀਂ ਇਹ ਦੇਖ ਪਾ ਰਹੇ ਹਾਂ ਕਿ ਹੁਣ ਹੌਲੀ ਹੌਲੀ ਜਿਹੜਾ ਹੈ ਉਸ ਰੋਡ ਤੇ ਰਸ਼ ਵੱਧਦਾ ਜਾ ਰਿਹਾ ਹੈ। ਸੋ ਅਸੀਂ ਇਹ ਵੀ ਕੇਸਿਸ ਦੇਖੇ ਨੇ ਕਿ ਜਿੱਥੇ ਸ਼ਰਧਾਲੂਆਂ ਵੱਲੋਂ ਟ੍ਰੈਫਿਕ ਦੇ ਜਿਹੜੇ ਨਿਯਮ ਨੇ ਉਹ ਨਹੀਂ ਫੋਲੋ ਕੀਤੇ ਜਾ ਰਹੇ। ਸੋ ਇਹ ਮੇਰੀ ਤੁਹਾਡੇ ਚੈਨਲ ਰਾਹੀਂ ਖਾਸ ਅਪੀਲ ਹੈ ਸਾਰੇ ਸ਼ਰਧਾਲੂਆਂ ਨੂੰ ਕਿ ਕਿਉਂਕਿ ਉਹ ਰੂਟ ਦੇ ਉੱਤੇ ਗਿਆਰਾਂ ਤੋਂ ਬਾਰਾਂ ਲੱਖ ਸ਼ਰਧਾਲੂ ਜਿਹੜੇ ਨੇ ਟਰੈਵਲ ਕਰਦੇ ਨੇ, ਸੋ ਇਸ ਕਰਕੇ ਤੁਹਾਨੂੰ ਤੁਹਾਡਾ ਸਹਿਯੋਗ ਸਾਡੇ ਲਈ ਇਸ ਯਾਤਰਾ ਨੂੰ ਸਫਲ ਬਣਾਉਣ ਲਈ ਓਨਾ ਹੀ ਮਹੱਤਵਪੂਰਨ ਹੈ ਜਿੰਨਾ ਕਿ ਸਾਡੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਉਪਰਾਲਾ ਕੀਤਾ ਜਾ ਰਿਹਾ ਹੈ। ਸੋ ਤੁਸੀਂ ਸਾਰੇ ਜਿਹੜੇ ਨੇ ਟ੍ਰੈਫਿਕ ਨਿਯਮਾਂ ਨੂੰ ਫੋਲੋ ਕਰੋ ਜੀ, ਸਾਡੇ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਕਰੋ। ਜਿੱਥੇ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਸਾਡੇ ਹਰ ਕਹਿ ਲਓ ਕਿ ਸੈਕਟਰ ਅਸੀਂ ਵੰਡੇ ਹੋਏ ਆ, ਸੈਕਟਰ ਦੇ ਵਿੱਚ ਸਾਡੇ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਤੇ ਸਿਵਲ ਡਿਫੈਂਸ ਵਲੰਟੀਅਰਸ ਇਹ ਚੌਵੀ ਘੰਟੇ ਦੇ ਹਿਸਾਬ ਦੇ ਨਾਲ ਤਾਇਨਾਤ ਨੇ। ਸਾਡਾ ਕੰਟਰੋਲ ਰੂਮ ਵੀ ਬਣਿਆ ਹੋਇਆ ਜੀ, ਕੰਟਰੋਲ ਰੂਮ ਦਾ ਨੰਬਰ ਵੀ ਅਸੀਂ ਦਿੱਤਾ ਹੋਇਆ।
ਤੇ ਉਹਦੇ ਤੇ ਜੇ ਕਿਸੇ ਨੂੰ ਵੀ ਕੋਈ ਦਿੱਕਤ ਆਉਂਦੀ ਹੈ, ਕਾਲ ਕਰਕੇ ਸਾਨੂੰ ਦੱਸ ਸਕਦੇ ਨੇ ਤੇ ਸਾਡੀ ਜਿਹੜੀ ਟੀਮ ਹੈ ਉੱਥੇ ਇਮੀਡੀਏਟਲੀ ਪਹੁੰਚ ਵੀ ਜਾਂਦੀ ਹੈ ਜੀ।
ਹਾਂ ਮੈਮ, ਬਹੁਤ ਵਧੀਆ ਵਧੀਆ ਤਰੀਕੇ ਨਾਲ, ਜਿਵੇਂ ਬਹੁਤ ਵਧੀਆ ਸਟੱਡੀ ਕੀਤਾ, ਹੋ ਸਕਦਾ ਮੇ ਬੀ ਮੈਂ ਤੁਸੀਂ ਦੇਖਿਆ, ਪਰ ਨਾਲ ਦੀ ਨਾਲ ਦੋ ਜਿਹੜੀਆਂ ਅ, ਤੁਸੀਂ ਦੀਆਂ ਇੰਸਟਰਕਸ਼ਨਸ ਦਿੱਤੀਆਂ ਸੀਗੀਆਂ, ਡੀਸੀ ਮੈਮ ਨੇ ਮੀਟਿੰਗ ਕੀਤੀ, ਐਨਜੀਓ ਦੇ ਨਾਲ ਕੀਤੀ, ਰੈੱਡ ਕਰਾਸ ਦੇ ਨਾਲ, ਜਿਵੇਂ ਰੂਟ ਪਲਾਨ ਕੀਤਾ ਸਰ, ਜਿਵੇਂ ਟ੍ਰੈਫਿਕ ਨੂੰ ਹਾਲੇ ਫੋਲੋ ਨਹੀਂ ਕਰ ਰਹੇ, ਪੰਜ ਦਿਨ ਲੰਘੇ, ਬਹੁਤ ਵਧੀਆ ਤਰੀਕੇ ਨਾਲ ਲੰਘੇ ਤੁਸੀਂ ਦੱਸਿਆ, ਪਰ ਤੁਸੀਂ ਉਹਨੂੰ ਪ੍ਰੋਪਰ ਜਿਵੇਂ ਜਿਹੜੇ ਤੁਹਾਡੇ ਵੱਲੋਂ ਲਗਾਏ ਗਏ ਰਿਪਰੈਜ਼ੈਂਟੇਟਿਵ ਆ ਕਿਸੇ ਵੀ ਫੀਲਡ ਦੇ ਵਿੱਚ ਹੈਗੇ ਆ, ਉਹਨਾਂ ਨੂੰ ਦੁਬਾਰਾ ਫੋਲੋ ਕਰਦੇ, ਕਿੰਨਾ ਕੁ ਤੁਹਾਨੂੰ ਲੱਗ ਰਿਹਾ ਵੀ ਜੋ ਸਕਸੈਸ ਜਾਂ ਮਿਸ਼ਨ ਜਿਹੜਾ ਤੁਸੀਂ ਇਸ ਮਿਸ਼ਨ ਦੇ ਵਿੱਚ ਜਿਹੜਾ ਤੁਸੀਂ ਇੰਸਟਰਕਸ਼ਨਸ ਦਿੱਤੀਆਂ ਸੀਗੀਆਂ ਡੀਸੀ ਮੈਮ ਨੇ ਮੀਟਿੰਗ ਦੌਰਾਨ, ਤੇ ਕਿੰਨਾ ਕੁ ਤੁਹਾਨੂੰ ਲੱਗ ਰਿਹਾ ਵੀ ਲੋਕਾਂ ਦੇ ਵਿੱਚ ਉਸ ਚੀਜ਼ ਦਾ ਰੁਝਾਨ ਹੈ?
ਅਸੀਂ ਦੇਖੋ, ਅਸੀਂ ਇਹਨੂੰ ਰੈਗੂਲਰਲੀ ਫੋਲੋ ਅਪ ਤਾਂ ਕਰ ਰਹੇ ਹਾਂ ਜੀ। ਮੈਂ ਖੁਦ ਵੀ ਜਾ ਰਹੀ ਹਾਂ, ਇੱਕ ਦਿਨ ਛੱਡ ਕੇ ਜਦੋਂ ਵੀ ਮੇਰਾ ਟਾਈਮ ਬਣਦਾ ਮੈਂ ਜਾਂਦੀ ਹਾਂ, ਮੈਂ ਦੇਖਦੀ ਹਾਂ। ਤੇ ਅਸੀਂ ਜਿਹੜਾ ਹੈ ਖਾਸ ਦਿੱਕਤ ਤਾਂ ਸਾਨੂੰ ਇਹੀ ਆ ਰਹੀ ਹੈ ਕਿ ਕੂੜੇ ਦੇ ਪ੍ਰਬੰਧ ਦੇ ਰਿਗਾਰਡਿੰਗ, ਬਟ ਉਹਦੇ ਲਈ ਵੀ ਅਸੀਂ ਜਿਹੜਾ ਹੈ ਇਸ ਵਾਰ ਅਸੀਂ ਖਾਸ ਉਪਰਾਲੇ ਕੀਤੇ ਹੋਏ ਨੇ ਕਿ ਅਸੀਂ ਜਿਹੜਾ ਆ ਵਲੰਟੀਅਰਸ ਨੂੰ ਤੈਨਾਤ ਕੀਤਾ ਹੋਇਆ, ਜਿਹੜੀ ਸਾਡੀ ਬਹੁਤ ਸਹਾਇਤਾ ਕਰ ਰਹੇ ਨੇ ਇਹਦੀ ਮੈਨੇਜਮੈਂਟ ਵਾਸਤੇ।
ਜਾਂ ਬਿਲਕੁਲ।
ਬਾਕੀ ਜਿੱਥੇ ਰਹੀ ਐਨਫੋਰਸਮੈਂਟ ਦੀ ਗੱਲ, ਅਸੀਂ ਕਿਉਂਕਿ ਕੰਟੀਨਿਊਅਸਲੀ ਇਸ ਚੀਜ਼ ਨੂੰ ਮੋਨੀਟਰ ਕਰ ਰਹੇ ਹਾਂ, ਸਾਡਾ ਡਿਪਾਰਟਮੈਂਟ ਮੋਨੀਟਰ ਕਰ ਰਿਹਾ, ਸਾਡੇ ਆਫਿਸ ਤੋਂ ਸਾਰੀ ਮੋਨੀਟਰਿੰਗ ਹੁੰਦੀ ਹੈ। ਸੋ ਜਿਹੜੀਆਂ ਟੀਮਾਂ ਬਣੀਆਂ ਹੋਈਆਂ ਨੇ, ਉਹ ਜਦੋਂ ਉੱਥੇ ਜਾਂਦੀਆਂ ਨੇ, ਆਪਣੀ ਹਾਜ਼ਰੀ ਜਿਹੜੀ ਸਾਨੂੰ ਭੇਜਦੇ ਨੇ, ਜੇ ਕੋਈ ਇਸ਼ੂ ਕਿਤੇ ਵੀ ਹੋ ਜਾਂਦਾ ਸਾਡੇ ਉਹ ਧਿਆਨ ਵਿੱਚ ਲਿਆਉਂਦੇ ਨੇ, ਜੇ ਕੋਈ ਐਕਸ਼ਨ ਜਿਹੜਾ ਹੈ ਉਹ ਹਾਇਰ ਲੈਵਲ ਤੇ ਹੋਣ ਵਾਲਾ ਉਹ ਅਸੀਂ ਕਨਵੇ ਕਰ ਦਿੰਦੇ ਹਾਂ, ਜੇ ਕੋਈ ਨਹੀਂ ਕਰ ਰਿਹਾ ਤਾਂ ਅਸੀਂ ਉਹਨੂੰ ਡਾਇਰੈਕਟ ਕਰ ਦਿੰਦੇ ਹਾਂ। ਸੋ ਸੋ ਫਾਰ ਜੀ ਹਜੇ ਤੱਕ ਬਹੁਤ ਅੱਛਾ ਚੱਲ ਰਿਹਾ ਤੇ ਮੈਂ ਇਹੀ ਉਮੀਦ ਕਰਦੀ ਹਾਂ ਕਿ ਆਉਣ ਵਾਲੇ ਪੰਜ ਦਿਨ ਵੀ ਬਹੁਤ ਅੱਛਾ ਇਹ ਜਿਹੜਾ ਹੈ ਸਾਰੇ ਡਿਪਾਰਟਮੈਂਟਸ ਦਾ ਸਹਿਯੋਗ ਦੇ ਨਾਲ ਇਹ ਯਾਤਰਾ ਸਫਲ ਬਣ ਪਾਏਗੀ।
ਮੈਮ, ਲਾਸਟ ਟਾਈਮ ਇੱਕ ਦਿੱਕਤ, ਲਾਸਟ ਟਾਈਮ ਨਹੀਂ, ਬਹੁਤ ਵਾਰ ਦਿੱਕਤ ਆਉਂਦੀ ਸੀ ਜਿਹੜਾ ਵੇਸਟੇਜ ਹੈ ਇਹ, ਕਈ ਵਾਰ ਜਿਹੜੇ ਬੇਸ਼ੱਕ ਤੁਸੀਂ ਜਿੰਨਾ ਮਰਜ਼ੀ ਸਟ੍ਰਿਕਟ ਐਕਸ਼ਨ ਲੈਂਦੇ ਹੋ, ਕਈ ਵਾਰ ਪਹਾੜ ਦੇ ਹਿੱਲ ਏਰੀਆ ਡਾਊਨਫਾਲ ਤੇ ਜਾ ਕੇ ਸੁੱਟਦਾ, ਜਿਹਨੂੰ ਪਸ਼ੂ ਜਾਂ ਜਾਨਵਰ ਲੈਂਦੇ, ਜਿਹਦੇ ਵਿੱਚ ਪਲਾਸਟਿਕ ਵਗੈਰਾ ਹੁੰਦੀ ਸੀ, ਉਹਨਾਂ ਦੀ ਬੜੀ ਡੈਥ ਹੋ ਜਾਂਦੀ ਸੀ ਬੜਾ। ਇਹ ਤੇ ਇਸ ਤਰ੍ਹਾਂ ਦਾ ਕੋਈ ਮਤਲਬ ਹੁਣ ਕੀਤਾ ਪ੍ਰਬੰਧ ਜਿਹਦੇ ਨਾਲ ਲੱਗੇ ਵੀ ਹਾਂ ਜਿਹੜਾ ਆਉਣ ਵਾਲੇ ਸਮੇਂ 'ਚ ਇਹੋ ਜਿਹੀ ਕੌਜ਼- ਮਤਲਬ ਕਿਸੇ ਤਰ੍ਹਾਂ ਦੀ ਘਟਨਾ ਨਹੀਂ ਵਾਪਰ ਸਕਦੀ?
ਇਹਦੇ ਵਿੱਚ ਇਹੀ ਹੈ ਕਿ ਵੇਸਟ ਡਿਸਪੋਜ਼ਲ ਮੈਨੇਜਮੈਂਟ ਜਿਹੜੀ ਹੈ ਸਾਡੀ, ਉਹ ਅਸੀਂ ਇਸ ਵਾਰ ਜਿਹੜਾ ਖਾਸ ਵਿਸ਼ੇਸ਼ ਧਿਆਨ ਦਿੱਤਾ ਹੈ ਕਿ ਅਸੀਂ ਉਹਦੇ ਵਿੱਚ ਚਾਹੇ ਉਹ ਕਾਰਪੋਰੇਸ਼ਨ ਹੋਵੇ, ਚਾਹੇ ਬੀਡੀਪੀਓਜ਼ ਹੋਣ, ਚਾਹੇ ਵੋਲੰਟੀਅਰਸ ਹੋਣ। ਸੋ ਅਸੀਂ ਇਹ ਜਿਹੜਾ ਹੈ ਅਸੀਂ ਇਹ ਚੌਵੀ ਘੰਟੇ ਦੌਰਾਨ ਜਿਹੜਾ ਮੋਨੀਟਰ ਕਰ ਰਹੇ ਹਾਂ ਤਾਂ ਕਿ ਕਿਤੇ ਵੀ ਜਿਹੜਾ ਹੈ ਇਹ ਵੇਸਟ ਜਿਹੜਾ ਹੈ ਡਾਊਨ ਦਾ ਗ੍ਰੇਡ, ਜਿਵੇਂ ਤੁਸੀਂ ਕਹਿ ਰਹੇ ਹੋ, ਡਾਊਨ ਦਾ ਹਿੱਲ ਨਾ ਜਾ ਪਾਵੇ। ਨਾਲ ਹੀ ਜਿਹੜਾ ਕਾਰਪੋਰੇਸ਼ਨ ਵੱਲੋਂ ਇਹ ਖਾਸ ਉਪਰਾਲਾ ਵੀ ਕੀਤਾ ਗਿਆ ਹੈ ਕਿ ਉਹਨਾਂ ਨੇ ਇੱਕ ਜਿਹੜੀ ਹੈ ਪਸ਼ੂਆਂ ਦੇ ਮੈਨੇਜਮੈਂਟ ਵਾਸਤੇ ਵੀ ਇੱਕ ਖਾਸ ਟੀਮ ਗਠਿਤ ਕੀਤੀ ਹੋਈ ਹੈ, ਜਿੱਥੇ ਕਿਤੇ ਉਹਨਾਂ ਨੂੰ ਲੱਗਦਾ ਹੈ ਕਿ ਹਾਂਜੀ ਇਹ ਜਿਹੜੇ ਪਸ਼ੂ ਨੇ ਜਾਂ ਤਾਂ ਇਹ ਵਿਘਨ ਪਾ ਸਕਦੇ ਨੇ ਜਾਂ ਇਹ ਉਸ ਉਸ ਕੂੜੇ ਦੇ ਢੇਰ ਦੇ ਕੋਲ ਨੇ, ਉੱਥੋਂ ਉਹਨਾਂ ਨੂੰ ਜਾਣ ਤੋਂ ਰੋਕ ਵੀ ਰਹੇ ਨੇ। ਸੋ ਇਹ ਸਾਰੇ ਵਿਸ਼ੇਸ਼ ਉਪਰਾਲੇ ਅਸੀਂ ਕਰ ਰਹੇ ਹਾਂ। ਅਸੀਂ ਇਹ ਉਮੀਦ ਕਰ ਰਹੇ ਹਾਂ ਕਿ ਜਿਹੜਾ ਹੈ ਅਸੀਂ ਇਹਦੇ ਵਿੱਚ maximum to maximum best results ਲਿਆ ਕੇ ਦੇ ਸਕੀਏ ਤਾਂ ਜੋ ਅਸੀਂ ਜਿਹੜਾ ਆ ਇਹਨੂੰ ਇੱਕ ਸਫਲ ਯਾਤਰਾ ਜਿਹੜੀ ਹੈ ਬਣਾ ਸਕੀਏ ਜੀ।
ਮੈਮ, ਹੋਰ ਕੋਈ ਵੈਸੇ ਤਾਂ ਤੁਸੀਂ ਅਪੀਲ ਕਰ ਦਿੱਤੀ ਹੈ ਲੋਕਾਂ ਨੂੰ, ਹੋਰ ਕੋਈ ਗੱਲ ਇਸ ਗੱਲਬਾਤ ਤੋਂ ਬਾਰੇ ਵੀ ਜਿਹੜੇ ਦਰਸ਼ਕ ਹੈ ਲਾਸਟ ਜਿਹੜੇ ਚਾਰ ਦਿਨ ਰਹਿੰਦੇ ਹਨ ਨਰਾਤੇ ਨੇ, ਕੋਈ ਗੱਲ ਕਹਿਣੀ ਚਾਹੁੰਦੇ ਹੋ?
ਅ, ਮੈਂ ਫੇਰ ਤੋਂ ਦੁਬਾਰਾ ਇਹੀ ਕਹਿਣਾ ਚਾਹ ਰਹੀ ਹਾਂ, ਕਿਉਂਕਿ ਜਿਹੜੀ ਸਾਨੂੰ ਅ, ਜ਼ਿਆਦਾ ਫੋਨ ਜਿਸ ਚੀਜ਼ ਕਰਕੇ ਆਉਂਦੇ ਨੇ, ਉਹ ਆਉਂਦੇ ਨੇ ਟ੍ਰੈਫਿਕ ਕਰਕੇ ਹੀ। ਸੋ ਇਹੀ ਹੈ ਕਿ ਜਿਹੜਾ ਟ੍ਰੈਫਿਕ ਦੇ ਜਿਹੜੇ ਨਿਯਮ ਨੇ, ਉਹਨਾਂ ਨੂੰ ਫੋਲੋ ਕਰੋ। ਤੁਸੀਂ ਜਿਹੜੀ ਹੈ ਆਪਣੀ ਲਾਈਨ ਦੇ ਵਿੱਚ ਰਹਿ ਕੇ, ਆਪਣੀ ਲੇਨ ਦੇ ਵਿੱਚ ਰਹਿ ਕੇ ਆਪਣੀ ਵਾਰੀ ਦੀ ਵੇਟ ਕਰੋ ਜੀ। ਓਵਰਟੇਕਿੰਗ ਦੇ ਵਿੱਚ ਹੀ ਜਿਹੜਾ ਹੈ ਟ੍ਰੈਫਿਕ ਜਿਹੜਾ ਹੈ ਉਹ ਵਿਘਨ ਪਾਉਂਦਾ ਹੈ। ਜਦੋਂ ਤੁਸੀਂ ਓਵਰਟੇਕ ਕਰਦੇ ਹੋ, ਅਸੀਂ ਦੇਖਦੇ ਹਾਂ ਕਿ ਉਹ ਓਵਰਟੇਕਿੰਗ ਦੇ ਕਰਕੇ ਅਗਲਾ ਜਿਹੜਾ ਹੈ ਬੰਦਾ, ਉਹਦੀ ਮੂਵਮੈਂਟ ਵੀ ਰੁਕ ਜਾਂਦੀ ਹੈ, ਦੂਸਰੀ ਸਾਈਡ ਤੋਂ ਜਿਹੜੇ ਆਪੋਜ਼ਿਟ ਸਾਈਡ ਤੋਂ ਬੰਦੇ ਆ ਰਹੇ, ਉਹ ਵੀ ਰੁਕ ਜਾਂਦੇ ਹੈ। ਸੋ ਇਹੀ ਸਾਡਾ ਜਿਹੜਾ ਖਾਸ ਤੁਹਾਨੂੰ ਅਪੀਲ ਹੈ ਕਿ ਤੁਸੀਂ ਜਿਹੜੇ ਟ੍ਰੈਫਿਕ ਨਿਯਮ ਨੇ, ਉਹਨਾਂ ਨੂੰ ਪ੍ਰੋਪਰਲੀ ਫੋਲੋ ਕਰੋ ਜੀ, ਤਾਂ ਜੋ ਹੈ ਅਸੀਂ ਜਿਹੜਾ ਹੈ ਟ੍ਰੈਫਿਕ ਦੀ ਮੂਵਮੈਂਟ ਨੂੰ ਨਿਰਵਿਘਨ ਤਰੀਕੇ ਦੇ ਨਾਲ ਅਸੀਂ ਚਾਲੂ ਚਾਲੂ ਰੱਖ ਸਕੀਏ ਜੀ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਐਸਡੀਐਮ ਹੈੱਡਕੁਆਟਰ ਗੁਰਸਿਮਰਨਜੀਤ ਕੌਰ ਪੀਸੀਐਸ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਚਿੰਤਪੁਰਨੀ ਮੇਲੇ ਦੇ ਪ੍ਰਬੰਧਾਂ ਬਾਰੇ ਦੱਸਿਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ, ਤਾਂ ਕਿ ਜਿਹੜੇ ਮੇਲੇ ਦੇ ਆਖਰੀ ਦਿਨ ਆ, ਉਹ ਵੀ ਵਧੀਆ ਤਰੀਕੇ ਨਾਲ, ਵਧੀਆ ਸਲੀਕੇ ਦੇ ਨਾਲ ਜਿਹੜੇ ਨਿਕਲ ਸਕਣ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੂਹਾ। ਬਹੁਤ ਬਹੁਤ ਧੰਨਵਾਦ ਮੈਮ, thank you ਜੀ।
Thank you.
Thank you very much.